ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. Punjab Congress ਦੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਕਰੀਬੀ ਰਾਜੀਵ ਰਾਜਾ ਨੇ ਇੱਕ ਪੁਲਿਸ ਵਪਾਰੀ ਤੋਂ ਤੀਹ ਲੱਖ ਰੁਪਏ ਫਿਰੌਤੀ ਮੰਗਣ ਲਈ ਗ੍ਰਿਫਤਾਰ ਕੀਤਾ ਹੈ। ਰਾਜੀਵ ਰਾਜਾ ਦੇ ਨਾਲ ਪੁਲਿਸ ਨੇ ਦੋ ਹੋਰ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਪੁਲਿਸ ਇਸ ਮਾਮਲੇ ਦੇ ਕਈ ਪਹਿਲੂਆਂ ਦੀ ਜਾਂਚ ਕਰ ਰਹੀ ਹੈ। ਰਾਜੀਵ ਰਾਜਾ ਦੀ ਗ੍ਰਿਫਤਾਰੀ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਮੁੱਖ ਮੰਤਰੀ ਭਗਵੰਤ ਮਾਨ ਤੇ ਗੁੱਸੇ ਹੋ ਗਏ। ਬਿੱਟੂ ਨੇ ਕਿਹਾ ਕਿ ਮੈਨੂੰ ਸਵੇਰੇ ਹੀ ਪਤਾ ਲੱਗਿਆ ਸੀ ਕਿ ਲੁਧਿਆਣਾ ਵਿੱਚ ਕੀ ਹੋ ਰਿਹਾ ਹੈ। ਮੁੱਖ ਮੰਤਰੀ ਮਾਨ ਆਪਣੀ ਕੁਰਸੀ ਬਚਾਉਣ ਲਈ ਮੇਰੇ ਕਰੀਬੀ ਸਾਥੀਆਂ ਵਿਰੁੱਧ ਕੇਸ ਦਰਜ ਕਰਵਾ ਰਹੇ ਹਨ। ਬਿੱਟੂ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਦਿੱਲੀ ਵਿੱਚ ਬੁਰੀ ਤਰ੍ਹਾਂ ਹਾਰ ਗਈ ਹੈ, ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਅਸੀਂ ਸਾਰਿਆਂ ਨੇ ਮਿਲ ਕੇ ਸਖਤ ਮਿਹਨਤ ਕੀਤੀ ਹੈ। ਬਿੱਟੂ ਨੇ ਕਿਹਾ ਹੈ ਕਿ ਜੇਕਰ ਸੀਐਮ ਮਾਨ ਵਿੱਚ ਹਿੰਮਤ ਹੈ ਤਾਂ ਉਹ ਮੇਰੇ ਖਿਲਾਫ ਕੇਸ ਦਰਜ ਕਰਨ। ਬਿੱਟੂ ਨੇ ਕਿਹਾ ਹੈ ਕਿ ਸੈਸ਼ਨ ਖਤਮ ਹੋਣ ਤੋਂ ਬਾਅਦ ਮੈਂ ਖੁਦ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਆਤਮ ਸਮਰਪਣ ਕਰਨ ਜਾਵਾਂਗਾ। ਬਿੱਟੂ ਨੇ ਕਿਹਾ ਹੈ ਕਿ ਰਾਜੀਵ ਰਾਜਾ ਮੇਰੇ ਜਵਾਨੀ ਦੇ ਸਮੇਂ ਦੇ ਦੋਸਤ ਹਨ। ਉਹ ਇੱਕ ਵਪਾਰੀ ਹੈ, ਉਸ ਨੂੰ ਇਸ ਮਾਮਲੇ ਵਿੱਚ ਝੂਠਾ ਫਸਾਇਆ ਗਿਆ ਹੈ। ਮੈਨੂੰ ਰਾਜੀਵ ਰਾਜਾ ਦੇ ਪਰਿਵਾਰ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਇਸ ਘਟਨਾ ਬਾਰੇ ਦੱਸਿਆ। ਪੁਲਿਸ ਨੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਰਾਜਾ ਦਾ ਨਾਮ ਉਸ ਦੇ ਮੂੰਹੋਂ ਕੱਢ ਦਿੱਤਾ ਗਿਆ ਹੈ ਅਤੇ ਉਸ ਨੂੰ ਇਸ ਮਾਮਲੇ ਵਿੱਚ ਝੂਠਾ ਫਸਾਇਆ ਜਾ ਰਿਹਾ ਹੈ। ਬਿੱਟੂ ਨੇ ਕਿਹਾ ਹੈ ਕਿ ਲੁਧਿਆਣਾ ਪੁਲਿਸ ਨੇ ਦਸ ਥਾਵਾਂ ਤੇ ਛਾਪੇਮਾਰੀ ਕੀਤੀ ਹੈ। ਪੁਲਿਸ ਮੇਰੇ ਨਜ਼ਦੀਕੀ ਸਾਥੀਆਂ ਤੇ ਛਾਪੇਮਾਰੀ ਕਰ ਰਹੀ ਹੈ ਤੇ ਨੌਜਵਾਨਾਂ ਨੂੰ ਝੂਠੇ ਮਾਮਲਿਆਂ ਵਿੱਚ ਫਸਾ ਰਹੀ ਹੈ। ਬਿੱਟੂ ਨੇ ਕਿਹਾ ਹੈ ਕਿ ਭਗਵੰਤ ਸਿੰਘ ਮਾਨ ਸੱਤਾ ਦੇ ਨਸ਼ੇ ਵਿੱਚ ਹਨ।
ਦੇਖੋ, ਮੈਨੂੰ ਕਾਫੀ ਲੇਟ ਇਹ ਗੱਲ ਕਰਨੀ ਪੈ ਰਹੀ ਆ। ਪਤਾ ਸਵੇਰ ਦਾ ਹੀ ਸੀ ਜੋ ਕੁਝ ਚੱਲ ਰਿਹਾ ਸੀ, ਪਰ ਹੁਣ ਇਸ ਵੇਲੇ ਜਿਹੜੀ ਆ ਹੱਦ ਆ ਉਹ ਹੋ ਗਈ। ਦੇਖੋ, ਹਾਰੀ ਦਿੱਲੀ ਚ ਆਮ ਆਦਮੀ ਪਾਰਟੀ, ਉਹ 'ਚ ਕੋਈ ਸ਼ੱਕ ਨਹੀਂ। ਬੀਜੇਪੀ ਨੇ, ਅਸੀਂ ਸਾਰਿਆਂ ਨੇ ਮਿਹਨਤ ਕੀਤੀ ਹੈ ਆਮ ਆਦਮੀ ਤੇ ਕੇਜਰੀਵਾਲ ਨੂੰ ਹਰਾਉਣ ਦੀ, ਤੇ ਮਹਾਰਾਜਾ ਸਤੌਜ ਸਾਹਿਬ ਨੇ ਜਿਹੜੇ ਉਹ ਬਹੁਤ ਇੱਥੋਂ ਤੇਜ਼ ਹੋ ਕੇ ਗਏ ਨੇ। ਚੀ ਸੀਐਮ ਦੀ ਕੁਰਸੀ ਬਚਾਉਣ ਲਈ ਜੋ ਕੁਝ ਮੇਰੇ ਖਿਲਾਫ, ਮੈਂ ਹੈਰਾਨ ਹੋ ਗਿਆ। ਤੁਸੀਂ, ਮੈਂ ਇਹ ਨਹੀਂ ਕਹਿੰਦਾ, ਤੁਸੀਂ ਚੀਫ ਮਿਨਿਸਟਰ ਹੋ ਮਹਾਰਾਜ, ਮਹਾਰਾਜਾ ਸਤੌਜ ਹੋ, ਹਿੰਮਤ ਹੈ ਤਾਂ ਮੇਰੇ ਤੇ ਕਰੋ ਨਾ ਐਫ ਆਈ ਆਰ ਦਰਜ, ਮੇਰੇ ਤੇ ਕਰੋ ਪਰਚਾ ਦਰਜ। ਤੁਸੀਂ ਲੁਧਿਆਣੇ 'ਚ ਇਸ ਵੇਲੇ ਰਜੀਵ ਰਾਜੇ ਤੇ ਉਹ ਬੱਚੇ ਨੇ, ਤੁਸੀਂ ਸਾਰਾ ਡਾਟਾ ਮੰਗਾ ਕੇ ਵੀ ਲੁਧਿਆਣੇ ਦੇ ਵਿੱਚ ਜਾਂ ਪੰਜਾਬ 'ਚ ਕਿਹੜੇ-ਕਿਹੜੇ ਲੋਕ ਨੇ ਜਿਹੜੇ ਮੇਰੇ ਨੇੜੇ ਆ, ਤੇ ਤੁਸੀਂ ਇੱਕ ਕਾਰੋਬਾਰੀ, ਇੱਕ ਇੰਡਸਟਰੀਲਿਸਟ ਜਿਹੜਾ ਮੇਰਾ ਯੂਥ ਵੇਲੇ ਦਾ ਮੇਰਾ ਦੋਸਤ ਆ, ਤੇ ਉਹਦੇ ਉੱਤੇ ਤੁਸੀਂ ਅੱਜ ਹੁਣੀ ਉਹਦੇ ਮਾਂ-ਬਾਪ ਬਜ਼ੁਰਗਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਸਾਡੇ ਬੇਟੇ ਤੇ, ਜਿਹੜੇ ਵੱਡੇ ਕਾਰੋਬਾਰੀ ਨੇ, ਉਹਨਾਂ ਦੇ ਉੱਤੇ ਐਕਸਟੋਰਸ਼ਨ ਦਾ ਵੀ ਆਹ ਨੰਬਰ ਤੋਂ ਜੇ ਇੱਕ ਟੈਲੀਫੋਨ ਆਇਆ, ਇਹਦੇ ਉੱਤੇ ਉਹਨਾਂ ਨੇ ਫਿਰੌਤੀ ਮੰਗੀ, ਤੇ ਉਹਨਾਂ ਨੂੰ ਤੁਸੀਂ ਅੱਜ ਉਹ ਕਿਸੇ ਬੰਦੇ ਪੁਰਾਣੇ ਫੜੇ ਹੋਏ ਜਿਹੜੇ ਤੁਹਾਡੇ ਕ੍ਰਿਮੀਨਲ ਨੇ, ਉਹ ਤੋਂ ਤੁਸੀਂ ਉਹਦੇ ਉੱਤੇ ਕਹਾ ਕੇ ਪੁਲਿਸ 'ਚ ਉੱਤੇ ਕੇਸ ਦਰਜ ਕਰਤਾ, ਉਹਨੂੰ ਚੱਕ ਕੇ ਲੈ ਗਏ ਧੋਖੇ ਨਾਲ। ਹੁਣ ਤੁਸੀਂ ਉਦੋਂ ਬਾਅਦ ਤਕਰੀਬਨ ਦਸ ਜਗ੍ਹਾ ਤੇ ਜਿਹੜੇ ਮੇਰੇ ਦੋਸਤ, ਮੇਰੇ ਪਾਰਟੀ ਨਾਲ ਜੁੜੇ ਹੋਏ ਬੰਦੇ, ਇਸ ਵੇਲੇ ਤੁਹਾਡੀ ਪੁਲਿਸ ਦਸ ਜਗ੍ਹਾ ਜਿਹੜੀ ਰੇਡ ਆ, ਉਹ ਛੋਟੇ ਮੁੰਡਿਆਂ ਤੇ, ਨੌਜਵਾਨਾਂ ਤੇ, ਬੱਚਿਆਂ ਤੇ ਉਹ ਤੇ ਕਰ ਚੁੱਕੀ ਆ। ਤੇ ਪਤਾ ਨਹੀਂ ਰਾਤ ਨੂੰ ਕਿੰਨਿਆਂ ਨੂੰ ਹੋਰ ਚੱਕਣਗੇ, ਅਰੈਸਟ ਕਰਨਗੇ, ਕਿਹੜੇ ਕਿਹੜੇ ਉਹਨਾਂ ਤੇ ਕੇਸ ਪਾਉਣਗੇ। ਪਰ ਮੈਂ ਕਹਿਣਾ, ਮੈਂ ਆਪ ਜਨਾਬ, ਮੈਂ ਆਪ ਤੇਰੇ ਦਰਵਾਜ਼ੇ ਦੇ ਮੂਹਰੇ, ਇਹ ਚੀਫ ਮਿਨਿਸਟਰੀਆਂ ਤਾਂ ਰਹਿੰਦੀਆਂ ਨਹੀਂ ਹੁੰਦੀਆਂ, ਕਿੰਨਾ ਚਿਰ ਰਹਿੰਦੀਆਂ ਚੀਫ ਮਿਨਿਸਟਰੀਆਂ? ਤੇ ਤੁਸੀਂ ਕਿਹਨੂੰ ਡਰਾ ਰਹੇ ਹੋ, ਕਿਹਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਜੇਲ੍ਹਾਂ ਤੋਂ ਕੋਈ ਡਰਦਾ ਹੈ? ਤੇ ਮੈਂ ਆ ਪਾਰਲੀਮੈਂਟ ਸੈਸ਼ਨ ਖਤਮ ਹੋ ਜਾਏਗਾ, ਦੋ ਤਿੰਨ ਦਿਨ ਦੀ ਗੱਲ ਆ, ਤੇ ਮੈਂ ਆਪ ਆ ਕੇ ਚੀਫ ਮਿਨਿਸਟਰ ਤੁਹਾਡੇ ਘਰ ਦੇ ਬਾਹਰ ਜਿਹੜਾ ਤੁਸੀਂ ਕਿਲਾਬੰਦੀ ਕੀਤੀ ਆ, ਜਿੱਥੇ ਤੁਸੀਂ ਅੰਦਰ ਲੁੱਕ ਕੇ ਰਹਿੰਦੇ ਹੋ ਜਿਹੜੇ ਮਹਿਲ 'ਚ, ਮੈਂ ਆਪ ਬਾਹਰ ਆ ਕੇ ਤੁਹਾਡੇ ਸਾਰੀਆਂ ਗੱਲਾਂ ਕਰੂੰਗਾ ਤੇ ਮੀਡੀਆ ਉੱਥੇ ਸੱਦ ਕੇ ਕਰੂੰਗਾ। ਤੇ ਹਿੰਮਤ ਹੋਈ ਮੈਨੂੰ ਅਰੈਸਟ ਕਰ ਲਿਓ, ਜੇ ਤਾਕਤ ਦੇ ਨਸ਼ੇ 'ਚ ਚੂਰ ਹੋਏ ਹੋ ਜੀ 'ਚ, ਪਰ ਮੈਂ ਆਪ ਉੱਥੇ ਆ ਕੇ ਗ੍ਰਿਫਤਾਰੀ ਦਊਂਗਾ। ਮੈਨੂੰ ਕੋਈ ਧਾਰਾ ਲਾ ਦਿਓ, ਕਿਸੇ ਜੇਲ੍ਹ 'ਚ ਭੇਜ ਦਿਓ, ਕੋਈ ਪਰਵਾਹ ਨਹੀਂ, ਪਰ ਆ ਨਜਾਇਜ਼ ਕਿਸੇ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਨੀਆਂ, ਇਹ ਤੁਹਾਡੇ ਵਰਗਿਆਂ ਤੋਂ ਆਸ ਨਹੀਂ ਸੀ। ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਸਾਡੇ ਨਾਲ ਹਜ਼ਾਰਾਂ ਲੱਖਾਂ ਲੋਕ ਜੁੜੇ ਆ, ਉਹ ਲੋਕ ਜਿਹੜੇ ਆ ਜਿਨ੍ਹਾਂ ਨੇ ਸਰਦਾਰ ਬੇਅੰਤ ਸਿੰਘ ਜੀ ਵੇਲੇ ਨਾਲ ਗੋਲੀਆਂ ਤੋਂ ਨਹੀਂ ਡਰੇ, ਇਹ ਉਹਨਾਂ ਦੀਆਂ ਅੱਗੇ ਪੀੜ੍ਹੀਆਂ ਏ, ਇਹਨਾਂ ਨੇ ਐਂ ਡਰਨਾ ਨਹੀਂ। ਤੁਸੀਂ ਕੀ ਕੇਸ ਕੀ ਆ, ਬੇਲ ਹੋ ਜੂਗੀ ਕੋਰਟ ਚੋਂ, ਦੋ ਦਿਨ ਬਾਅਦ ਛੁੱਟੇ ਹੋਣਗੇ, ਚਾਰ ਦਿਨ ਬਾਅਦ ਛੁੱਟੇ ਹੋਣਗੇ, ਫਿਰ ਕੀ ਹੋ ਜੂਗਾ ਉਹਦੇ ਨਾਲ? ਪਰ ਮੈਂ ਉਹ ਸਾਰਿਆਂ ਦੇ ਹੱਥ ਜੋੜ ਕੇ, ਮੈਂ ਜਿੰਨੇ ਵੀ ਚਾਹੇ ਰਜੀਵ ਰਾਜਾ ਨੇ, ਚਾਹੇ ਹੋਰ ਰਾਤ ਨੂੰ ਅੱਜ ਜਿੰਨੇ ਵੀ ਗ੍ਰਿਫਤਾਰੀ ਕਰਨਗੇ ਜਾਂ ਕੱਲ ਨੂੰ ਕਰਨਗੇ, ਮੈਂ ਇੱਕ ਉਹਨਾਂ ਦੇ ਮਾਂ-ਬਾਪ ਤੋਂ ਹੱਥ ਜੋੜ ਕੇ ਉਹਨਾਂ ਦੇ ਪਰਿਵਾਰ ਤੋਂ ਮੈਂ ਮਾਫੀ ਮੰਗਣਾ ਚਾਹੁੰਦਾ ਵੀ ਤੁਹਾਨੂੰ ਮੇਰੇ ਨਾਲ ਮੇਰੇ ਨਾਲ ਖੜਨ ਦਾ ਜਿਹੜਾ ਉਹ ਖਮਿਆਜਾ ਭੁਗਤਣਾ ਪੈ ਰਿਹਾ, ਉਹ ਮੈਂ ਜ਼ਰੂਰ ਤੁਹਾਡੇ ਤੋਂ ਮਾਫੀ ਮੰਗਦਾ। ਉਹਦਾ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ, ਪਰਮਾਤਮਾ ਕਰੇਗਾ ਉਹਦਾ ਹਿਸਾਬ ਤੁਹਾਡੇ ਬੇਟਿਆਂ ਦਾ, ਤੁਹਾਡੇ ਬੱਚਿਆਂ ਦਾ ਹਿਸਾਬ ਆ ਜਿਹੜਾ ਉਹ ਪਰਮਾਤਮਾ ਤੇ ਲੋਕ ਤੇ ਮੈਂ ਲਊਂਗਾ। ਇਸ ਕਰਕੇ ਮੈਨੂੰ ਤੁਸੀਂ ਇਸ ਗੱਲ ਲਈ ਮਾਫ ਕਰਨਾ ਵੀ ਮੇਰੇ ਕਰਕੇ ਜਿਹੜੀ ਵੱਡੀ ਹਾਰ ਹੋਈ ਆਮ ਆਦਮੀ ਦੀ, ਤੇ ਇਹ ਜਿਹੜਾ ਪੰਜਾਬੀ ਆਪਣੇ ਆਪ ਨੂੰ ਸੀਐਮ ਕਹਾਉਂਦਾ ਤੇ ਦੋਨੋਂ ਬਹਿ ਕੇ ਜਿਹੜੇ ਇਹ ਬੱਚਿਆਂ ਨੂੰ ਚੁਕਵਾ ਰਹੇ ਆ, ਇਹ ਵਰਦੀ ਵਾਲਿਆਂ ਨੂੰ ਵੀ ਮੈਂ ਹੈਰਾਨ ਆ। ਮੇਰੇ ਬੜੀ ਇੱਜ਼ਤ ਮਨ ਚ ਅੱਜ ਵੀ ਹੈਗੀ ਆ, ਰਹੂਗੀ ਵੀ, ਪਰ ਕੁਝ ਅਫਸਰ ਹੁੰਦੇ ਆ ਜਿਹੜੇ ਜਿਹੜੇ ਬਹੁਤ ਛੋਟੀਆਂ ਪੋਸਟਿੰਗਾਂ ਪਿੱਛੇ, ਬਹੁਤ ਛੋਟੇ ਅਹੁਦਿਆਂ ਪਿੱਛੇ ਇਹ ਕੰਮ ਕਰਦੇ ਆ। ਤੇ ਮੈਂ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਪਰਿਵਾਰ ਨੇ, ਤੁਹਾਡੇ ਵੀ ਬੱਚੇ ਆ, ਕਿਸੇ ਨਾਲ ਬੇਇਨਸਾਫੀ ਨਾ ਕਰੋ ਇਹਦੇ ਪਿੱਛੇ ਰਹਿ ਕੇ। ਤੁਸੀਂ ਤਾਂ ਰਹਿਣਾ ਹੈ, ਇਹਨੇ ਤਾਂ ਚਲੇ ਜਾਣਾ ਜਾਂ ਸਤਾਈ ਜਾਂ ਸਤਾਈ ਤੋਂ ਪਹਿਲਾਂ ਇਹਦੀ ਤਾਂ ਛੁੱਟੀ ਹੋ ਜਾਣੀ ਆ, ਤੁਸੀਂ ਅੱਗੇ ਵੀ ਨੌਕਰੀਆਂ ਕਰਨੀਆਂ। ਤੁਸੀਂ ਵਰਦੀ ਇਸ ਲਈ ਪਾਈ ਆ ਵੀ ਇਨਸਾਫ ਦੇਣਾ ਹੈ, ਪਰ ਜਿਹੜਾ ਤੁਸੀਂ ਇਹ ਬੱਚਿਆਂ ਨਾਲ, ਇਹ ਛੋਟਿਆਂ ਬੱਚਿਆਂ ਨਾਲ ਉਹਨਾਂ ਦੀ ਜ਼ਿੰਦਗੀ ਖਰਾਬ ਕਰਨ ਲੱਗੇ ਹੋ, ਲੱਭ ਲੱਭ ਕੇ ਰੇਡਾਂ ਮਾਰ ਰਹੇ ਹੋ, ਲੱਭ ਲੱਭ ਕੇ ਉਹਨਾਂ ਨੂੰ ਚੱਕ ਰਹੇ ਹੋ। ਤੇ ਰਾਜੀਵ ਰਾਜਾ ਹਮੇਸ਼ਾ ਪਰਿਵਾਰ ਦਾ ਹਿੱਸਾ ਹੈ। ਮੈਂ ਉਹਦੀ ਵਾਈਫ, ਉਹਦੇ ਬੱਚਿਆਂ ਨੂੰ, ਉਹਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ, ਹੁਣੀ ਮੇਰੀ ਗੱਲ ਹੋਈ ਆ, ਕਿਉਂਕਿ ਉਹ ਉਹ ਮੈਂ ਕਿਹਾ ਜੀ ਇਹ ਮੇਰੇ ਕਰਕੇ ਆ, ਤੁਹਾਡਾ ਬੱਚਾ ਇਹੋ ਜਿਹਾ ਕਿੱਥੇ ਆ, ਉਹ ਤਾਂ ਆਪ ਤੁਹਾਡੀਆਂ ਕਰੋੜਾਂ ਦੀਆਂ ਇੰਡਸਟਰੀਆਂ ਏ, ਮੈਨੂੰ ਮਾਫ ਕਰ ਦਿਓ, ਮੇਰੇ ਕਰਕੇ ਤੁਹਾਨੂੰ ਇਹ ਸਹਿਣਾ ਪੈ ਰਿਹਾ। ਪਰ ਮੈਂ ਫੇਰ ਕਹਿਣਾ, ਇਹ ਜੇ ਲੜਾਈ ਸ਼ੁਰੂ ਕੀਤੀ ਆ ਤਾਂ ਭਾਈ ਸਾਹਿਬ ਹਿੱਕ 'ਚ ਵੱਜਣਾ ਸਿੱਖੋ। ਇਹ ਪਿੱਛੋਂ ਵਾਰ ਕਰਕੇ ਭਗਵੰਤ ਮਾਨ ਸਿਆਂ, ਇਹ ਪੰਜਾਬ ਨਹੀਂਗਾ। ਫਿਰ ਫਿਰ ਇਹ ਲੜਾਈ ਇਹ ਚੂਹਿਆਂ ਗਿੱਦੜਾਂ ਵਾਲੀ ਲੜਾਈ ਆ। ਇਹ ਪੰਜਾਬ ਆ, ਜੇ ਕਰਨੀ ਆ ਤਾਂ ਮੂਹਰੇ ਆ ਕੇ ਕਰ। ਮੈਂ ਆਪ ਮੂਹਰੇ ਆਉਂਗਾ, ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਜੇ ਤੇ ਮੈਂ ਆਪ ਕੋਠੀ ਦੇ ਬਾਹਰ ਗੇਟ ਖੋਲ੍ਹ ਲਈ, ਅੰਦਰ ਆ ਕੇ ਗੱਲ ਕਰ ਲੂੰਗਾ, ਨਹੀਂ ਖੋਲ੍ਹੇਗਾ ਬਾਹਰ ਮੀਡੀਆ ਮੂਹਰੇ ਗੱਲ ਕਰੂੰਗਾ। ਤੇ ਇਸ ਕਰਕੇ ਆਪਣੀ ਜਿਹੜੀ ਵੀ ਇਹ ਹਰਕਤ ਕੀਤੀ ਆ, ਇਹ ਤੁਹਾਨੂੰ ਮੁਬਾਰਕਬਾਦ, ਤੁਹਾਡੀ ਆਮ ਆਦਮੀ ਨੂੰ ਮੁਬਾਰਕਬਾਦ। ਪਰ ਮੈਂ ਇਸ ਕਰਕੇ ਗੱਲ ਕੀਤੀ, ਮੈਂ ਤੇਰੇ ਕਰਕੇ ਨਹੀਂ ਗੱਲ ਕੀਤੀ, ਨਾ ਮੈਂ ਕਿਸੇ ਪੁਲਿਸ ਅਫਸਰਾਂ ਕਰਕੇ ਕੀਤੀ ਆ। ਇਹ ਗੱਲ ਮੈਨੂੰ ਕਰਨੀ ਤਾਂ ਪਈ ਵੀ ਉਹ ਬੱਚਿਆਂ ਦੇ ਉਹ ਬੱਚਿਆਂ ਦੇ ਜਿਨ੍ਹਾਂ ਦੇ ਤੁਸੀਂ ਐਡੜੀਆਂ ਐਫ ਆਈ ਆਰਾਂ ਪਰਚੇ ਦਰਜ ਕੀਤੇ ਆ, ਲੁਟੇਰਾ ਬਣਾਇਆ ਉਹਨਾਂ ਨੂੰ, ਗੁੰਡੇ ਬਣਾਇਆ, ਐਕਸਟੋਰਸ਼ਨਿਸਟ ਬਣਾਇਆ, ਉਹਨਾਂ ਦੇ ਪਰਿਵਾਰਾਂ ਤੇ ਉਹਨਾਂ ਦੇ ਕੀ ਅਸਰ ਪਊਗਾ, ਉਹਨਾਂ ਦੇ ਬੱਚਿਆਂ ਤੇ ਕੀ ਅਸਰ ਪਊਗਾ। ਇਸ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ, ਬੋਲਣਾ ਪਿਆ ਇੰਨੀ ਰਾਤ ਨੂੰ। ਤੇ ਅਗਲੀ ਗੱਲ ਦੇਖਾਂਗੇ ਕਿ ਸਵੇਰੇ ਕਿਹੜੇ ਕਿਹੜੇ ਬੱਚੇ ਨੌਜਵਾਨ ਤੁਸੀਂ ਹੋਰ ਚੱਕਦੇ ਹੋ, ਫੜਦੇ ਹੋ, ਕਿਉਂਕਿ ਜਿਹਨੇ ਆਪਣੇ ਬੱਚਿਆਂ ਦਾ ਪਰਵਾਹ ਨਾ ਕੀਤੀ ਹੋਵੇ।